ਸਾਡੇ ਬਹੁਤ ਸਤਿਕਾਰਯੋਗ ਕਲਾਕਾਰ ਮੋਹਣੀ ਰਸੀਲਾ ਜੀ ਤਸ਼ਰੀਫ ਲਾਏ ਨੇ, ਜ਼ੋਰਦਾਰ ਤਾੜੀਆਂ ਮਾਰ ਦਿਓ ਉਹਨਾਂ ਦੇ। ਮੈਂ ਇੱਕ ਬੇਨਤੀ ਕਰਦਾ।
ਹੈਲੋ, ਹੈਲੋ। ਭੁਪਿੰਦਰਪਾਲ ਸਿੰਘ ਜੀ ਕੈਨੇਡਾ ਤੋਂ, ਰੰਧਾਵਾ ਸਾਹਿਬ ਬਹੁਤ ਸਾਰਾ ਮਾਣ ਦੇ ਗਏ ਨੇ, ਸਿੰਘਪੁਰ ਵਾਲੇ ਵੀਰ ਮਾਣ ਦੇ ਗਏ ਨੇ ਬਹੁਤ ਸਾਰਾ, thank you, ਸ਼ੁਕਰੀਆ ਜੀ।
ਇੱਕ ਪਿਆਰ ਦਾ ਗੀਤ ਹੁਣ ਗਾਵਾਂਗੇ। ਬਾਠ ਸਾਹਿਬ, ਬੰਦੇ ਨੂੰ ਜ਼ਿੰਦਗੀ 'ਚ ਪਿਆਰ ਕਰਨਾ ਚਾਹੀਦਾ। ਪਿਆਰ ਭਾਵੇਂ ਦੇਸ਼ ਨੂੰ ਕਰੋ, ਭਾਵੇਂ ਕੌਮ ਨੂੰ ਕਰੋ, ਭਾਵੇਂ ਮਾਂ ਨੂੰ ਕਰੋ, ਭਾਵੇਂ ਪਿਓ ਨੂੰ ਕਰੋ, ਭਾਵੇਂ ਬੱਚਿਆਂ ਨੂੰ ਕਰੋ, ਭਾਵੇਂ ਘਰ ਵਾਲੀ ਨੂੰ ਕਰੋ, ਭਾਵੇਂ ਕੰਮ ਨੂੰ ਕਰੋ, ਪਿਆਰ ਕਰੋ। ਜਿਹੜਾ ਬੰਦਾ 40 ਸਾਲ ਦੀ ਉਮਰ ਤੱਕ ਪਿਆਰ ਨਹੀਂ ਨਾ ਕਰਦਾ, ਜਿਹੜਾ ਬੰਦਾ 40 ਸਾਲ ਦੀ ਉਮਰ ਤੱਕ ਪਿਆਰ ਨਹੀਂ ਕਰਦਾ, ਸੋਤਾ ਸਾਹਿਬ, ਸਮਝ ਲਓ ਉਸ ਬੰਦੇ 'ਚ ਦਿਲ ਹੈ ਨਹੀਂ। ਤੇ ਜਿਹੜਾ 40 ਸਾਲ ਤੋਂ ਬਾਅਦ ਵੀ ਨਹੀਂ ਹਟਦਾ, ਸਮਝੋ ਸਾਲੇ 'ਚ ਦਿਮਾਗ ਹੈ ਨਹੀਂ। ਨਹੀਂ, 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 ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਬਾਜੀ, ਬਹੁਤ ਬਹੁਤ ਮਿਹਰਬਾਨੀ। ਬਹੁਤ ਸਾਰਾ ਮਾਣ ਦੇ ਗਏ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਪੇਸ਼ ਕਰਨ ਲੱਗੇ ਆਂ, ਕਿਤੇ ਟੁੱਟ ਨਾ ਵਿਚਾਲਿਓਂ ਜਾਵੇ ਟੁੱਟ ਤੇਰੀ ਯਾਰੀ ਦਾ, ਕਿਉਂ ਯਾਰੀ ਜਦੋਂ ਲੱਗਦੀ ਸਵਾਦ ਬਹੁਤ ਆਉਂਦਾ, ਜਦੋਂ ਯਾਰੀ ਟੁੱਟਦੀ ਕੁੱਤੇ ਖਾਣੀ ਬਹੁਤ ਹੁੰਦੀ ਆ। ਪੇਸ਼ ਕਰਨ ਲੱਗੇ।
ਨਾ ਡਰ ਪਿੰਡ ਦਾ ਤੇ ਨਾ ਡਰ ਜਿੰਦ ਦਾ, ਨਾ ਡਰ ਪਿੰਡ ਦਾ ਤੇ ਨਾ ਡਰ ਜਿੰਦ ਦਾ, ਨਾ ਡਰ ਦੁਨੀਆ ਸਾਰੀ ਦਾ। ਵੇ ਸੋਹਣਿਆ ਵੇ ਮੱਖਣਾ ਵੇ, ਕਿਤੇ ਟੁੱਟ ਨਾ ਵਿਚਾਲਿਓਂ ਜਾਵੇ, ਵੇ ਡਰ ਤੇਰੀ ਯਾਰੀ ਦਾ, ਹਾਏ ਵੇ ਡਰ ਤੇਰੀ ਯਾਰੀ ਦਾ, ਸੱਚੀ ਵੇ ਡਰ ਤੇਰੀ ਯਾਰੀ ਦਾ।
ਓਏ ਨਾ ਡਰ ਪਿੰਡ ਦਾ ਤੇ ਨਾ ਡਰ ਜਿੰਦ ਦਾ, ਨਾ ਡਰ ਪਿੰਡ ਦਾ ਤੇ ਨਾ ਡਰ ਜਿੰਦ ਦਾ, ਨਾ ਡਰ ਦੁਨੀਆ ਸਾਰੀ ਦਾ। ਨੀ ਸੋਹਣੀਏ, ਨੀ ਬੱਲੀਏ, ਨੀ ਬੱਲੀਏ, ਨੀ ਸੋਹਣੀਏ, ਨੀ ਸੋਹਣੀਏ, ਨੀ ਬੱਲੀਏ, ਨੀ ਬੱਲੀਏ, ਨੀ ਸੋਹਣੀਏ, ਨੀ ਕਿਤੇ ਟੁੱਟ ਨਾ ਵਿਚਾਲਿਓਂ।
ਓ ਡਰ ਤੇਰੀ ਯਾਰੀ ਦਾ,
ਡਰ ਤੇਰੀ ਯਾਰੀ ਦਾ,
ਓ ਡਰ ਤੇਰੀ ਯਾਰੀ ਦਾ।
ਹੁਣ ਤੇਰਾ ਵਿਛੋੜਾ ਮੈਂ ਨਾ ਮਹਿਰਮਾ ਜਰਦੀ ਵੇ, ਜਿੰਦ ਨਦੀ ਦੇ ਕੰਢਿਆਂ ਵਾਂਗੂ ਜਾਂਦੀ ਖੜਦੀ ਵੇ। ਹੁਣ ਤੇਰਾ ਵਿਛੋੜਾ ਮੈਂ ਨਾ ਮਹਿਰਮਾ ਜਰਦੀ ਵੇ, ਜਿੰਦ ਨਦੀ ਦੇ ਕੰਢਿਆਂ ਵਾਂਗੂ ਜਾਂਦੀ ਖੜਦੀ ਵੇ। ਨਾ ਡਰ ਮੰਗੀ ਦਾ ਤੇ ਨਾ ਡਰ ਵਿਆਹੀ ਦਾ, ਨਾ ਡਰ ਮੰਗੀ ਦਾ ਤੇ ਨਾ ਡਰ ਵਿਆਹੀ ਦਾ, ਨਾ ਹੀ ਡਰ ਕੁਆਰੀ ਦਾ। ਵੇ ਸੋਹਣਿਆ ਵੇ ਮੱਖਣਾ ਵੇ ਕਿਤੇ ਟੁੱਟਣਾ ਵਿਚਾਲਿਓ ਜਾਵੇ, ਵੇ ਡਰ ਤੇਰੀ ਯਾਰੀ ਦਾ, ਹਾਏ ਵੇ ਡਰ ਤੇਰੀ ਯਾਰੀ ਦਾ, ਸੱਚੀ ਵੇ ਡਰ ਤੇਰੀ ਯਾਰੀ ਦਾ।
ਬਾਬਾ ਰੋਡੂ ਸ਼ਾਹ ਮੇਲਾ ਕਮੇਟੀ ਡਾਲਾ, ਉੱਥੋਂ ਬਹੁਤ ਸਾਰਾ ਇਨਾਮ ਆ, ਸ਼ੁਕਰੀਆ। ਕਿ ਦਿਲ ਦੀਆਂ ਗੱਲਾਂ ਦਿਲ ਵਿੱਚ ਇੱਥੇ ਰਹਿ ਜਾਂਦੀਆਂ, ਕਿ ਦਿਲ ਦੀਆਂ ਗੱਲਾਂ ਦਿਲ ਵਿੱਚ ਇੱਥੇ ਰਹਿ ਜਾਂਦੀਆਂ, ਕਈ ਦਾਜ ਕਮਾਂਦਾ ਸਹੁਰੇ ਦੇ ਘਰ ਲੈ ਜਾਂਦੀਆਂ, ਦਾਜ ਕਮਾਂਦਾ ਸਹੁਰੇ ਦੇ ਘਰ ਲੈ ਜਾਂਦੀਆਂ। ਕਈ ਦਿਲ ਦੀਆਂ ਗੱਲਾਂ ਦਿਲ ਵਿੱਚ ਇੱਥੇ ਰਹਿ ਜਾਂਦੀਆਂ, ਕਈ ਦਾਜ ਕਮਾਂਦਾ ਸਹੁਰੇ ਦੇ ਘਰ ਲੈ ਜਾਂਦੀਆਂ। ਨਾ ਡਰ ਲੰਬੜਾਂ ਦਾ ਨਾ ਪੰਚਾਂ ਦਾ, ਨਾ ਡਰ ਲੰਬੜਾਂ ਦਾ ਨਾ ਪੰਚਾਂ ਦਾ, ਨਾ ਹੀ ਡਰ ਪਟਵਾਰੀ ਦਾ। ਨੀ ਸੋਹਣੀਏ, ਨੀ ਬੱਲੀਏ, ਨੀ ਬੱਲੀਏ, ਨੀ ਸੋਹਣੀਏ, ਨੀ ਸੋਹਣੀਏ, ਨੀ ਕਿਤੇ ਟੁੱਟ ਨਾ ਵਿਚਾਲੇ
ਜਾਵੇ। ਹੋ ਡਰ ਤੇਰੀ ਯਾਰੀ ਦਾ, ਯਾਰੀ ਦਾ, ਉਹ ਡਰ ਤੇਰੀ ਯਾਰੀ ਦਾ, ਡਰ ਤੇਰੀ ਯਾਰੀ ਦਾ।
ਡਰ ਤੇਰੀ ਦਾ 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 ਦਾ।
ਹੈਲੋ।
ਮੈਨੂੰ ਕੱਲੀ ਬੈਠੀ ਨੂੰ ਆਪੇ ਹੀ ਹਾਸਾ ਆ ਜਾਂਦਾ, ਦਿਲ ਡੁੱਬੜਾ ਜਦ ਕੋਈ ਤੇਰੀ ਗੱਲ ਸੁਣਾ ਜਾਂਦਾ। ਮੈਨੂੰ ਕੱਲੀ ਬੈਠੀ ਨੂੰ ਆਪੇ ਹੀ ਹਾਸਾ ਆ ਜਾਂਦਾ, ਦਿਲ ਡੁੱਬੜਾ ਜਦ ਕੋਈ ਤੇਰੀ ਗੱਲ ਸੁਣਾ ਜਾਂਦਾ। ਨਾ ਡਰ ਚਾਚੇ ਦਾ ਨਾ ਤਾਏ ਦਾ, ਨਾ ਡਰ ਚਾਚੇ ਦਾ ਨਾ ਤਾਏ ਦਾ, ਨਾ ਹੀ ਰਿਸ਼ਤੇਦਾਰੀ ਦਾ। ਵੇ ਸੋਹਣਿਆ ਵੇ ਮੱਖਣਾ ਵੇ ਕਿਤੇ ਟੁੱਟ ਨਾ ਵਿਚਾਲਿਓ ਜਾਵੇ, ਵੇ ਡਰ ਤੇਰੀ ਯਾਰੀ ਦਾ, ਹਾਏ ਵੇ ਡਰ ਤੇਰੀ ਯਾਰੀ ਦਾ, ਸੱਚੀ ਵੇ ਡਰ ਤੇਰੀ ਯਾਰੀ ਦਾ।
ਤੇਰੀ ਖਾਤਰ ਮੇਰੀ ਬੱਲੀਏ ਨੇ ਮਰ ਮਰ ਜਾਊਗਾ, ਖਾਤਰ ਮੇਰੀ ਬੱਲੀਏ ਨੇ ਮਰ ਮਰ ਜਾਊਗਾ, ਖਾਤਰ ਮੇਰੀ ਬੱਲੀਏ ਨੇ ਮਰ ਮਰ ਜਾਊਗਾ। ਬਾਬਾ ਜੀ, ਕੱਲ੍ਹ ਇਹਨੂੰ ਮੈਂ ਕਿਹਾ ਤੇਰੀ ਖਾਤਰ ਮੇਰੀ ਬੱਲੀਏ ਮਰ ਮਰ ਜਾਊਗਾ। ਮੈਨੂੰ ਕਹਿੰਦੀ ਮਰ ਜਾਣਾ ਕੱਲ੍ਹ ਨੂੰ ਮਰਦਾ, ਹੁਣ ਮਰ। ਮੈਂ ਕਿਹਾ ਇੰਨਾ ਕੱਚਾ ਕੂਲਾ ਨਹੀਂਗਾ, ਇੰਨਾ ਕੱਚਾ ਕੂਲਾ ਨਹੀਂਗਾ, ਕਿਉਂਕਿ ਪਿੱਛੇ ਮੈਂ ਇੱਕ ਇੰਟਰਵਿਊ ਦੇ ਬੈਠਾ ਪਿੱਛੇ ਜੇ ਚੈਨਲ ਤੇ, ਜਦੋਂ ਸ਼ਿੰਦਾ ਜੀ ਦੀ ਡੈਥ ਹੋਈ, ਸੁਖਵੰਤ ਸੁੱਖੀ ਨੇ ਬਾਹਰੋਂ ਟੈਲੀਫੋਨ ਕਰਤਾ ਕਿ ਮੇਰਾ ਦੋਸਤ ਹੈ ਟਿੱਕਾ, ਉਹਨੂੰ ਕਹਿੰਦੀ ਪਤਾ ਕਰ ਸ਼ਿੰਦਾ ਜੀ ਡੈਥ ਹੋ ਗਈ। ਕਹਿੰਦੇ ਹੋ ਗਈ। ਕਹਿੰਦੀ ਬਹੁਤ ਅਫਸੋਸ ਹੋਇਆ। ਕਹਿੰਦੀ ਸ਼ਿੰਦਾ ਜੀ ਨਾਲ ਮੈਂ ਗਾਉਂਦੀ ਰਹੀ, ਵਿਚਾਰਾ ਚੱਲ ਵਸਿਆ। ਮੈਂ ਰਮਲੇ ਨਾਲ ਗਾਉਂਦੀ ਰਹੀ, ਵਿਚਾਰਾ ਚੱਲ ਵਸਿਆ। ਮੈਂ ਦੀਦਾਰ ਸੰਧੂ ਨਾਲ ਗਾਉਂਦੀ ਰਹੀ, ਵਿਚਾਰਾ ਚੱਲ ਵਸਿਆ। ਮੈਂ ਚਮਕੀਲੇ ਨਾਲ ਗਾਇਆ, ਵਿਚਾਰਾ ਚੱਲ ਵਸਿਆ। ਮੈਂ ਮਾਣਕ ਸਾਹਿਬ ਨਾਲ ਗਾਇਆ, ਵਿਚਾਰਾ ਚੱਲ ਵਸਿਆ। ਪਾਰਸ ਨਾਲ ਗਾਇਆ, ਚੱਲ ਵਸਿਆ। ਕਹਿੰਦੀ ਸੰਦੀਲਾ ਹੀ ਬਚਿਆ। ਮੈਂ ਕਿਹਾ ਐਡਾ ਕੱਚਾ ਕੂਲਾ ਨਹੀਂਗਾ ਮੈਂ ਜਿਹੜਾ ਮੈਂ ਮਰ ਜਾਵਾਂ। ਇਸ ਕਰਕੇ ਬੀਬਾ ਮੈਂ ਨਹੀਂ, ਮੈਨੂੰ ਜਿੰਨਾ ਚਿਰ ਉਹ ਨਹੀਂ ਨਾ ਮਾਰਦਾ ਓਨਾ ਚਿਰ ਮੈਂ ਤੇਰੇ ਕਹੇ ਨਹੀਂ ਮਰਦਾ। ਪੇਸ਼ ਕਰਨ ਲੱਗੇ ਇਹ ਖਾਤਰ ਮੇਰੀ ਬੱਲੀਏ ਨੇ ਮਰ ਮਰ ਜਾਊਗਾ, ਪਰ ਤਾਂਦਰੇ ਵਾਲਾ ਸੰਦੀਲਾ ਤੋੜ ਨਿਭਾਊਗਾ, ਤਾਂਦਰੇ ਵਾਲਾ ਸੰਦੀਲਾ ਤੋੜ ਨਿਭਾਊਗਾ। ਨਾ ਡਰ ਮਾਮੇ ਦਾ ਨਾ ਨਾਨੇ ਦਾ, ਨਾ ਡਰ ਮਾਮੇ ਦਾ ਨਾ ਨਾਨੇ ਦਾ, ਨਾ ਕਿਸੇ ਰਿਸ਼ਤੇਦਾਰੀ ਦਾ। ਨੀ ਸੁਣੀਏ ਨੀ ਬੱਲੀਏ, ਨੀ ਬੱਲੀਏ ਨੀ ਸੁਣੀਏ, ਨੀ ਸੁਣੀਏ, ਨੀ ਕਿਤੇ ਟੁੱਟ ਨਾ ਵਿਚਾਲੇ।
ਡਰ ਤੇਰੀ ਯਾਰੀ ਦਾ, ਯਾਰੀ ਦਾ, ਡਰ ਤੇਰੀ ਯਾਰੀ ਦਾ, ਡਰ ਤੇਰੀ ਯਾਰੀ ਦਾ।
ਡਰ ਤੇਰੀ
ਡਰ ਤੇਰੀ ਯਾਰੀ ਦਾ, ਡਰ ਤੇਰੀ ਯਾਰੀ ਦਾ, ਡਰ ਤੇਰੀ ਯਾਰੀ ਦਾ, ਡਰ ਤੇਰੀ ਯਾਰੀ ਦਾ, ਹਾਏ ਡਰ ਤੇਰੀ ਯਾਰੀ ਦਾ, ਸੱਚੀ ਡਰ ਤੇਰੀ ਯਾਰੀ ਦਾ, ਹਾਏ
ਡਰ ਤੇਰੀ ਯਾਰੀ ਦਾ, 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 ਡਰ ਤੇਰੀ ਯਾਰੀ ਦਾ।
ਸੱਚੀ ਹਾਏ ਸੱਚੀ
ਬਾਰੀ ਬਰਸੀ ਖੱਟਣ ਗਿਆ ਤੇ ਖੱਟ ਕੇ ਲਿਆਇਆ ਡੰਡੀਆਂ, ਨੀ ਗੱਡੀਆਂ ਨੇ ਤੁਰ ਜਾਣਾ, ਨੀ ਗੱਡੀਆਂ ਨੇ ਤੁਰ ਜਾਣਾ।
ਝੰਡੀ ਥੱਲੇ ਸੁੱਟਦਾ। ਹਰੀਆਂ ਹੋ ਗਈਆਂ ਝੰਡੀਆਂ, ਗੱਡੀਆਂ ਨੇ ਤੁਰ ਜਾਣਾ। ਹਰੀਆਂ ਹੋ ਗਈਆਂ ਝੰਡੀਆਂ, ਗੱਡੀਆਂ ਨੇ ਤੁਰ ਜਾਣਾ। ਹਰੀਆਂ ਹੋ ਗਈਆਂ ਝੰਡੀਆਂ ਨੇ, ਗੱਡੀਆਂ ਨੇ ਤੁਰ ਜਾਣਾ। ਹਰੀਆਂ ਹੋ ਗਈਆਂ ਝੰਡੀਆਂ, ਗੱਡੀਆਂ ਨੇ ਤੁਰ ਜਾਣਾ। ਤਾੜੀਆਂ ਮਾਰਨ ਦਾ ਬਹੁਤ ਬਹੁਤ ਸ਼ੁਕਰੀਆ ਜੀ।